ਦੇਖੋ, ਪੰਜਾਬ 'ਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਹੋਰ ਕੋਈ ਤਾਂ ਉਹਨਾਂ ਦੀ ਉਪਲਬਧੀ ਨਹੀਂ ਹੋਈ, ਪਰ ਆਹ ਜ਼ਰੂਰ ਉਹਨਾਂ ਦੀ ਵੱਡੀ ਪ੍ਰਾਪਤੀ ਆ ਕਿ ਓਪੋਨੈਂਟਸ, ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਉਹਨਾਂ ਨੂੰ ਰਾਜਨੀਤਿਕ ਰੰਜਿਸ਼ ਨਾਲ ਉਹਨਾਂ ਤੇ ਝੂਠੇ ਪਰਚੇ ਦਰਜ ਕਰਾਉਣ ਦੀ। ਔਰ ਚੱਬੇਵਾਲ ਇਲਾਕਾ ਖਾਸ ਤੌਰ ਤੇ ਉਹਨਾਂ ਦਾ ਇੱਕ ਜਿਹੜਾ ਕਹਿੰਦੇ ਨਾ ਪਲੇਇੰਗ ਫੀਲਡ ਬਣਿਆ ਹੈ। ਹਰਦੀਪ ਸਿੰਘ ਲੌਂਗੀਆ ਸਾਡੇ ਮੰਡਲ ਪ੍ਰਧਾਨ ਵੀ ਰਹੇ ਆ, ਜ਼ਿਲ੍ਹਾ ਸੈਕਟਰੀ ਵੀ ਰਹੇ ਆ, ਬੀਜੇਪੀ ਦੇ ਸੀਨੀਅਰ ਲੀਡਰ ਆ ਤੇ ਪਿੱਛੇ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ 'ਚ ਆਏ ਸੀ। ਉਦੋਂ ਵੀ ਇਹਨਾਂ ਨਾਲ ਰੜਕ ਸੀਗੀ ਬਹੁਤ ਜ਼ਿਆਦਾ, ਜਿਹੜੇ ਇੱਥੇ ਦੇ ਲੀਡਰ ਆ ਆਮ ਆਦਮੀ ਪਾਰਟੀ ਦੇ, ਤੇ ਕੋਈ ਚਾਚੇ ਭਤੀਜੇ ਦਾ ਬੋਹਣ ਪਿੰਡ 'ਚ ਝਗੜਾ ਹੋਇਆ, ਆਪਸ 'ਚ ਗੋਲੀਆਂ ਗੋਲੀਆਂ ਚਲੀਆਂ, ਜਿਹਦਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਸੀ। ਤੇ ਉਹ ਚਾਚਾ ਤੇ ਹਰਦੀਪ ਸਿੰਘ ਲੌਂਗੀਆ ਜਿਹੜੇ ਆ, ਇਹ ਅਲੱਗ-ਅਲੱਗ ਪਾਰਟੀਆਂ ਨੂੰ ਬਿਲੋਂਗ ਕਰਦੇ, ਅਲੱਗ-ਅਲੱਗ ਧੜੇਬੰਦੀ ਉਹਨਾਂ ਦੀ। ਇਸੇ ਰੰਜਿਸ਼ ਦੇ ਵਿੱਚ ਜ਼ਬਰਦਸਤੀ ਧੱਕੇਸ਼ਾਹੀ ਦੇ ਨਾਲ ਹਰਦੀਪ ਸਿੰਘ ਲੌਂਗੀਆ ਦਾ ਨਾਮ ਲਿਖ ਕੇ ਉਸ ਪਰਚੇ ਦੇ ਵਿੱਚ ਉਹਨੂੰ ਵੀ ਸ਼ਾਮਲ ਕੀਤਾ ਗਿਆ।
ਕੀ ਕਾਰਨ ਮੰਨਦੇ ਹੋ? ਕਿਉਂਕਿ ਚਾਚੇ ਭਤੀਜੇ ਦੀ ਲੜਾਈ ਹੈ ਤੇ ਵੀਡੀਓ 'ਚ ਵੀ ਉਹੀ ਦੇਖਿਆ ਜਾ ਰਿਹਾ।
ਹਾਂ, ਉਹਦੇ
ਬੀਜੇਪੀ ਲੀਡਰ ਦਾ ਨਾਂ ਆਉਣਾ, ਕੀ ਕਾਰਨ ਮੰਨਦੇ ਹੋ?
ਇਹੀ ਮੈਂ ਦੱਸਦਾ ਨਾ ਤੇ ਉਹਨੂੰ ਜ਼ਬਰਦਸਤੀ ਫਸਾਇਆ ਗਿਆ ਕਿ ਜੇ ਲੜਾਈ ਹੋਏ, ਜਿਹਦਾ ਕੱਲ੍ਹ ਨੂੰ ਐਕਸੀਡੈਂਟ ਹੋ ਜਾਵੇ, ਤੁਸੀਂ ਕਿਸੇ ਦਾ ਨਾਂ ਲਿਖਾ ਦਿਓ ਜੀ, ਉਹਦੀ ਸ਼ਹਿ ਤੇ ਹੋਇਆ। ਜਦ ਕਿ ਪੁਲਿਸ ਨੇ ਕੋਈ ਇਨਕੁਆਇਰੀ ਕਰਨੇ ਦੀ ਕੋਸ਼ਿਸ਼ ਨਹੀਂ ਕੀਤੀ, ਪਿੰਡ ਚੋਂ ਪੁੱਛਣੇ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਹੁਣ ਪੁਲਿਸ ਕਹਿੰਦੀ ਹੈ ਜੀ ਉਹ ਨਿਕਲ ਜਾਊਗਾ ਤੇ ਨਹੀਂ ਸਬੂਤ ਪਰ ਤੁਸੀਂ ਸਬੂਤ ਤੋਂ ਬਗੈਰ ਪਰਚਾ ਕਿਉਂ ਦਰਜ ਕਰਦੇ ਹੋ? ਸਭ ਐਦਾਂ ਦਾ ਤੁਸੀਂ ਕਿਸੇ ਦਾ ਨਾਮ ਲੈ ਕੇ ਪਰਚਾ ਦਰਜ ਕਰਾ, ਜਾਂ ਤੁਹਾਡੇ ਕੋਲ ਇੱਕ ਤਿਨਕੇ ਜਿੰਨਾ ਸਬੂਤ ਨਹੀਂ ਹੈ ਤਾਂ ਉਹਦਾ ਨਾਂ ਪਰਚੇ 'ਚ ਕਿਉਂ ਪਾਇਆ ਜਾਂਦਾ, ਜਿਹੜਾ 307 ਦਾ ਵਰਗੇ ਗੰਭੀਰ ਅਪਰਾਧ ਦਾ ਪਰਚਾ ਹੈਗਾ?
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਉਹਦਾ ਨਾਂ ਕੱਢਿਆ ਜਾਵੇ। ਉਹ ਨਜਾਇਜ਼ ਹੋਇਆ, ਧੱਕੇਸ਼ਾਹੀ ਹੋਈ ਆ, ਰਾਜਨੀਤਿਕ ਰੰਜਿਸ਼ ਕਰਕੇ ਉਹਦਾ ਨਾਂ ਉਸ ਪਰਚੇ 'ਚ ਪਾਇਆ ਗਿਆ ਤੇ ਉਹਨੂੰ ਉਸ ਪਰਚੇ ਵਿੱਚੋਂ ਕੱਢਿਆ ਜਾਵੇ ਔਰ ਅੱਗੇ ਨੂੰ ਇਦਾਂ ਦੇ ਪਰਚੇ ਬੰਦ ਹੋਣ। ਇਹ ਇਕੱਲੇ ਬੀਜੇਪੀ ਦੀ ਲੜਾਈ ਨਹੀਂ, ਸਾਰੀਆਂ ਪਾਰਟੀਆਂ ਦੀ ਲੜਾਈ ਆ। ਅੱਜ ਬੀਜੇਪੀ ਦੇ ਲੀਡਰ ਤੇ ਹੋਇਆ, ਕੱਲ੍ਹ ਨੂੰ ਕਾਂਗਰਸ ਵਾਲੇ ਤੇ ਵੀ ਹੋਊਗਾ, ਬੀਐਸਪੀ ਵਾਲੇ ਤੇ ਵੀ ਹੋਊਗਾ ਔਰ ਅਕਾਲੀ ਦਲ ਵਾਲੇ ਤੇ ਵੀ ਹੋਊਗਾ। ਸਾਰਿਆਂ ਦੀ ਲੜਾਈ ਆ ਇਹ। ਅੱਜ ਅਸੀਂ ਉੱਠੇ ਆ, ਕੱਲ੍ਹ ਨੂੰ ਸਭ ਨੂੰ ਉੱਠਣਾ ਪੈਣਾ, ਕਿਉਂਕਿ ਇਹ ਜੇ ਇਹਨਾਂ ਦਾ ਜਿੱਦਾਂ ਮੂੰਹ ਖੁੱਲ੍ਹ ਗਿਆ ਪਰਚੇ ਝੂਠੇ ਦੇਣ ਦਾ, ਇਹ ਰੁਕਣਾ ਨਹੀਂ। ਅੱਗੇ ਤੋਂ ਅੱਗੇ ਸਾਰੇ ਜਿਹੜੇ ਰਾਜਨੀਤਿਕ ਵਿਰੋਧੀ ਆ, ਉਹਨਾਂ ਤੇ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੇ ਝੂਠੇ ਪਰਚੇ ਦੇਣੇ ਹੀ ਦੇਣੇ ਆ।
ਠੀਕ ਹੈ, ਠੀਕ ਜਾਇਜ਼ ਹੈ।
ਇਹ ਬਿਲਕੁਲ ਨਾਜਾਇਜ਼ ਹੈ। ਜਿਹੜੀ ਪੁਲਿਸ ਹੈਗੀ ਆ, ਇਹਦਾ ਕੰਮ ਹੈਗਾ ਲੋਕਾਂ ਨੂੰ ਇਨਸਾਫ ਦੇਣਾ, ਇਨਕੁਆਇਰੀ ਕਰਕੇ ਜੋ ਸੱਚਾਈ ਹੈ ਉਸ ਨੂੰ ਸਾਹਮਣੇ ਲਿਆਉਣਾ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬੋਝ ਥੱਲੇ ਇੰਨੀ ਦਬ ਚੁੱਕੀ ਪੁਲਿਸ ਕਿ ਜੋ ਇਹ ਜੇ ਕਹਿੰਦਾ ਦੇਣਾ ਤਾਂ ਦੇਣਾ, ਜੇ ਰਾਤ ਕਹਿੰਦਾ ਤਾਂ ਰਾਤ ਹੈ, ਰਾਤ ਨੂੰ ਦਿਨ ਬਣਾ ਦੇ, ਦਿਨ ਨੂੰ ਰਾਤ ਬਣਾ ਦੇ। ਕਿਸੇ ਦਾ ਬਗੈਰ ਕਿਸੇ ਸੱਚਾਈ ਤੋਂ ਕਿਸੇ ਤੇ ਪਰਚਾ ਦਰਜ ਕਰ ਦੇਣਾ, ਪਹਿਲਾਂ ਉਹਨਾਂ ਨੂੰ ਖੱਜਲ ਕਰ ਲਓ, ਜੁੱਤੀਆਂ ਮਾਰ ਲਓ, ਫਿਰ ਕਹੋ ਲਓ ਜੀ ਅਸੀਂ ਤੁਹਾਡਾ ਪਰਚਾ ਜਿਹੜਾ ਕੈਂਸਲ ਕਰ ਦਿੰਦੇ, ਇਹ ਬਿਲਕੁਲ ਗਲਤ ਆ। ਔਰ ਇੱਕ ਕਵਾਇਦ ਜਿਹੜੀ ਆ ਚੱਬੇਵਾਲ ਦੇ ਵਿੱਚ ਸ਼ੁਰੂ ਹੋਈ ਆ, ਇਹਦਾ ਕਵਾਇਦ ਦਾ ਜਿਹੜਾ ਹੈਗਾ ਮੁੱਲ ਜਿਹੜਾ ਹੈ ਬਹੁਤ ਔਖਾ ਜਿਹੜਾ ਹੋ ਜਾਣਾ ਕੰਮ, ਬਹੁਤ ਵੱਡਾ ਮੋੜਨਾ ਪਊਗਾ ਫਿਰ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿਸ ਕਲਮ ਦੇ ਨਾਲ ਉਹ ਪਰਚਾ ਜਿਹੜਾ ਹੈਗਾ ਉਹ ਤੇ ਦਰਜ ਕੀਤਾ ਗਿਆ, ਇਨਕੁਆਇਰੀ ਕਰਕੇ ਉਸ ਪਰਚੇ ਨੂੰ ਛੇਤੀ ਤੋਂ ਛੇਤੀ ਖਤਮ ਕੀਤਾ ਜਾਵੇ, ਤਾਂ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਿਪਾਹੀ ਆ ਉਹਨਾਂ ਦੇ ਵਿੱਚ ਆਕਰੋਸ਼ ਹੈ ਇਸ ਪੂਰੇ ਸਮਾਜ ਲਈ। ਜਿਸ ਤਰ੍ਹਾਂ ਸੂਦ ਸਾਹਿਬ ਨੇ ਦੱਸਿਆ ਹੈ ਕਿ ਇੱਕ ਕਲੰਕ ਹੈ, ਚਾਹੇ ਉਹ ਕਾਂਗਰਸ ਪਾਰਟੀ, ਚਾਹੇ ਬੀਐਸਪੀ, ਚਾਹੇ ਹੋਰ ਪਾਰਟੀ ਆ, ਬਗੈਰ ਕਿਸੇ ਨਾਂ ਤੋਂ ਕੱਲ੍ਹ ਨੂੰ ਤਾਂ ਮੇਰਾ ਵੀ ਨਾਂ ਲੈ ਸਕਦੇ, ਕੱਲ੍ਹ ਨੂੰ ਸਾਡੇ ਪਹਿਲੀ ਬੇਟੀ ਦਾ ਨਾਂ ਲੈ ਸਕਦੇ, ਕੱਲ੍ਹ ਨੂੰ ਤੁਹਾਡਾ ਨਾਂ ਲੈ ਸਕਦੇ, ਕੱਲ੍ਹ ਨੂੰ ਸੂਦ ਸਾਹਿਬ ਦਾ ਲੈ ਸਕਦੇ। ਇਹ ਤਾਂ ਫਿਰ ਇੱਕ ਕਵਾਇਦ ਨਵੀਂ ਸ਼ੁਰੂ ਕਰਤੀ, ਇਹ ਨਵੀਂ ਭਾਜੀ ਨਾ ਪਾਓ। ਇਸ ਕਰਕੇ ਇਹ ਜਿਹੜਾ ਕੰਮ ਹੈਗਾ, ਪੁਲਿਸ ਡਿਪਾਰਟਮੈਂਟ ਨੂੰ ਮੈਂ ਬੇਨਤੀ ਕਰਦਾ ਕਿ ਇਨਸਾਫ ਕਰੋ, ਤੁਹਾਡਾ ਕੰਮ ਇਨਸਾਫ ਦੇਣਾ ਹੈ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅੱਜ ਇਹਦੀ ਸਰਕਾਰ ਆ, ਉਹ ਤੋਂ ਬਾਅਦ ਇਹ ਤਾਂ ਸਰਕਾਰ ਬਦਲਣੀ ਆ, ਹੋਰ ਆ ਜਾਣੀ ਆ। ਇਸ ਕਰਕੇ ਸੱਚਾਈ ਨੂੰ ਸਾਹਮਣੇ ਲਿਆ ਕੇ ਸੱਚ ਦਾ ਜਿਹੜਾ ਹੈ ਉਹ ਤੇ ਪਹਿਰਾ ਦਿਓ। ਇਹੀ ਇਹਨਾਂ ਨੂੰ ਪੜ੍ਹਾਇਆ ਜਾਂਦਾ ਪੁਲਿਸ ਡਿਪਾਰਟਮੈਂਟ ਨੂੰ, ਇਹ ਤੇ ਕੰਮ ਨਹੀਂ ਕਰਦੇ, ਇਹਨਾਂ ਨੂੰ ਕੰਮ ਕਰਨਾ ਚਾਹੀਦਾ।
ਦੇਖੋ, ਜੇ ਇਹਨਾਂ ਨੇ ਨਾ ਉਹਦਾ ਨਾਮ ਵਾਪਸ ਕੀਤਾ ਤਾਂ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ, ਪੰਜਾਬ ਲੈਵਲ ਤੱਕ ਇਹ ਜਾਊਗਾ।
ਹੋਰ ਬਹੁਤ ਜ਼ਿਆਦਾ ਤੇਜ਼।